ਅੱਜ ਦੇ ਮਾਡਰਨ ਸਮੇਂ 'ਚ ਜਿੱਥੇ ਅੱਜ ਦੇਸ਼ ਚੰ드ਰਮਾ ਤੇ ਪਹੁੰਚ ਚੁੱਕਿਆ ਹੈ ਉੱਤੇ ਹੀ ਅੱਜ ਵੀ ਕਈ ਪੜ੍ਹੇ ਲਿਖੇ ਅਨਪੜ੍ਹੇ ਜੋ ਟੋਂਗੀ ਬਾਬਿਆਂ ਦੇ ਚੱਕਰਾਂ 'ਚ ਆਪਣਾ ਸਭ ਕੁਝ ਗਵਾ ਬੈਠਦੇ ਨੇ ਅਜਿਹਾ ਹੀ ਇੱਕ ਮਾਮਲਾ ਪਠਾਨਕੋਟ ਤੋਂ ਜਨਪੁਰ ਵਿਖੇ ਵੇਖਣ ਨੂੰ ਮਿਲਿਆ ਜਿੱਥੇ ਸਾਫ ਦਾ ਗਿਰਫ ਮੁਲਾਜ਼ਮ ਨੂੰ ਔਲਾਦ ਦੀ ਪਾਲ ਮਹਿੰਗੀ ਪੈ ਗਈ ਅਤੇ ਇਹ ਨਾ ਬਾਬਿਆਂ ਦੇ ਚੱਕਰ ਚ ਉਸ ਨਾਲ ਕਰੀਬ 60 ਲੱਖ ਰੁਪਏ ਦੀ ਠੱਗੀ ਹੋਈ ਹੈ ਅਤੇ ਠੱਗੀ ਦਾ ਸ਼ਿਕਾਰ ਹੋਏ ਸ਼ਖਸ ਦੀ ਪਤਨੀ ਸਦਮੇ ਚ ਹੈ ਜਿਸ ਦਾ ਇਲਾਜ ਪਠਾਨਕੋਟ ਦੇ ਇੱਕ ਨਿੱਜੀ ਹਸਪਤਾਲ ਵਿੱਚ ਚੱਲ ਰਿਹਾ ਹੈ ਜਿਸ ਦੇ ਚੱਲਦੇ ਮਾਮਲਾ ਹੁਣ ਪੁਲਿਸ ਕੋਲ ਜਾ ਚੁੱਕਿਆ ਹੈ ਅਤੇ ਪੁਲਿਸ ਵੱਲੋਂ ਦੋ ਲੋਕਾਂ ਤੇ ਮਾਮਲਾ ਦਰਜ ਕਰ આરોપીਆਂ ਦੀ ਪਾਲ ਕੀਤੀ ਜਾ ਰਹੀ ਹੈ ਇਸ ਸੰਬੰਧੀ ਜਦ ਪੀੜਿਤ ਦੀ ਪਤਨੀ ਜੋ ਕਿ ਇਸ ਘਟਨਾ ਤੋਂ ਬਾਅਦ ਸਦਮੇ ਚ ਹੈ ਅਤੇ ਉਸ ਦਾ ਪਠਾਨਕੋਟ ਦੇ ਨਿੱਜੀ ਹਸਪਤਾਲ ਚ ਇਲਾਜ ਚੱਲ ਰਿਹਾ ਹੈ ਉਸ ਨਾਲ ਗੱਲ ਕੀਤੀ ਗਈ ਤਾਂ ਉਸਨੇ ਕਿਹਾ ਕਿ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਦੇ ਪਤੀ ਜਦ ਕਰ ਆਇਆ ਤਾਂ ਮੁਹੱਲੇ ਦਾ ਹੀ ਸ਼ਖਸ ਉਹਨਾਂ ਦੇ ਸੰਪਰਕ ਵਿੱਚ ਆਇਆ ਸੀ ਅਤੇ ਉਸ ਦਿਨ ਉਸ ਦੇ ਪਤੀ ਨੂੰ ਚਾਂਸੇ ਚ ਲੈ ਆ ਕਿਹਾ ਕਿ ਉਹ ਇੱਕ ਕਿਸੇ ਬਾਬੇ ਨੂੰ ਜਾਣਦਾ ਹੈ ਜੋ ਸਾਡੇ ਕਰ ਔਲਾਦ ਦੇ ਸਕਦਾ ਹੈ ਅਤੇ ਮੇਰੇ ਪਤੀ ਵੀ ਉਸ ਦੀਆਂ ਗੱਲਾਂ 'ਚ ਆ ਗਏ ਅਤੇ ਥੋੜੇ ਥੋੜੇ ਕਰ ਸਖ ਨੇ ਮੇਰੇ ਪਤੀ ਤੋਂ 60 ਲੱਖ ਰੁਪਏ ਦੇ ਕਰੀਬ ਰਕਮ ਲੈ ਲਈ ਹੈ ਇਸ ਦਾ ਪਤਾ ਜਦ ਸਾਨੂੰ ਚਲਿਆ ਤਾਂ ਸਾਡੇ ਵੱਲੋਂ ਇਸ ਮੰਡੀ ਥਾਣੇ ਸ਼ਿਕਾਇਤ ਕਰ ਦਿੱਤੀ ਗਈ ਸੀ ਦੂਜੇ ਪਾਸੇ ਜਦ ਇਸ ਬੰਦੀ ਪੁਲਿਸ ਅਧਿਕਾਰੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਸੀ ਕਿ ਸੁजानਪੁਰ ਦੇ ਇੱਕ ਸੱਖ ਨਾਲ 60 ਲੱਖ ਰੁਪਏ ਦੇ ਕਰੀਬ ਠੱਗੀ ਹੋਈ ਹੈ ਜਿਸ ਦੇ ਚਲਦੇ ਸਾਡੇ ਵੱਲੋਂ ਦੋ ਲੋਕਾਂ ਤੇ ਮਾਮਲਾ ਦਰਜ ਕੀਤਾ ਗਿਆ ਹੈ ਜਿਨ੍ਹਾਂ ਨੂੰ ਫੜਨ ਦੇ ਲਈ ਟੀਮਾਂ ਬਣਾਈਆਂ ਗਈਆਂ ਹਨ ਅਤੇ ਜਲਦੀ આરોપીਆਂ ਨੂੰ ਕਾਬੂ ਕਰ ਲਿਆ ਜਾਵੇਗਾ ਤਦ ਤੱਕ ਮਨੇ ਰੋ ਸਾਡਾ ਨਤ ਦੇਖ ਰਹੋ ਪੰਜਾਬ ਜੀ ਕੇ ਨਿਊਜ਼ ਹਿੰਤੋਸ਼ ਤੁਹਾਡੇ ਘਰ ਦੇ ਕੀ ਨਾ ਆਏ ਆਰਾਮ ਨਾਲ ਕੀ ਗੱਲਬਾਤ ਹੋਈ ਜਿਹੜੀ ਤੁਹਾਡਾ ਟੱਗੀ ਹੋਈ ਹੈ ਗੱਲਬਾਤ ਸਾਡੀ ਇਹ ਹੋਈ ਜੀ ਇਹ ਦਾ ਦੋਸਤ ਸੀ ਰਦਾ ਸੁਆਮੀ ਸੀ ਤੇ ਇਸ ਦੇ ਨਾਲ ਆਉਂਦੇ ਜਾਂਦੇ ਸੀ ਇਹਨਾਂ ਨੇ ਇਹਨਾਂ ਨੂੰ ਲਾਲ ਜੀ ਚੋਂ ਵੀ ਆਸਰਾ ਕੀਤਾ ਕਿ ਇਹ ਤਾਂ ਅਧਰ ਬੱਚਾ ਨਹੀਂ ਹੈ ਤੇ ਕਿਉਂ ਨਾ ਕੋਈ ਲਾਜ ਕਰਾਉਂ ਇਹਨਾਂ ਨੇ ਕਿਹਾ ਪੰਨਾਂ ਦੀ ਇਹ ਨਹੀਂ ਕਿ ਅਦਾਈ ਅਦਾਈ ਸੋਚਿਆ ਸਾਖਿਆ ਕਿ ਨਾਇ ਨੇ ਕਿਹਾ ਜੀ ਚੱਲ ਠੀਕ ਹੈ ਮੈਂ ਕਰਾਉਂਗਾ ਲਾਲ ਜੀ ਉਸ ਪਰੰ ਦਾ ਦੇਣਾ ਗੋਲ ਤੇ ਰੰਨ ਕੰਨਾ ਵੀ ਪੈਸੇ ਵੀ ਨਾਲ ਚਾਹੀਏ ਨੇ ਕੋਈ ਬਾਪਾ ਕੋਈ ਬਾਬਾ ਸਿਆਣਾ ਉਹ ਉਹਨਾਂ ਕੋਲ ਤਾਂ ਗੋਲਿਆ ਨਾਲੇ ਪਰ ਸਾਨੂੰ ਖੜਿਆ ਕਿਵੇਂ ਸਰ ਗੁਰਬਸਤ ਹੈ ਜਿਸ ਨੇ ਇਲਾਜ ਕਰਨ ਵਾਸਤੇ ਇਹਨਾਂ ਨੇ ਪੈਸੇ ਮੰਗਨੇ ਸ਼ੁਰੂ ਕਰ ਦਿੱਤੇ ਪੈਸੇ ਮੰਗਨੇ ਸ਼ੁਰੂ ਕਰ ਦਿੱਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਕਾਲਾ ਹੀ ਰੰਦਾ ਕਾਲਾ ਹੀ ਰੰਦਾ ਕਿ ਮਦਦ ਲਾਜ ਕਰ ਮਦਦ ਲਾਜ ਕਰ ਉਹ ਤਾਂ ਕਾਲਾ ਹੀ ਰੰਨ ਮਰ ਗਿਆ ਕਹਿੰਦਾ ਕਾਲਾ ਹੀ ਰੰਨ ਮਰ ਗਿਆ ਹੈ ਉਹਦੇ ਚ ਤੁਹਾਨੂੰ ਕੇਸ ਪਿਆ ਗਿਆ ਬਾਟੇ ਐਡਵੋਕੇਟ ਦੇ ਕੇਸ ਪਿਆ ਗਿਆ ਕਾਲਾ ਹੀ ਰੰਦਾ ਫਿਰ ਕਾਲਜ ਦੇ ਉਹਨਾਂ ਕੇਸ ਬਾਰੇ ਤਾਂ ਫਿਰ ਉਹਨਾਂ ਨੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਕੇਸ ਪੈ ਗਿਆ ਹੈਗਾ ਉਹ ਕਾਗਜ਼ ਬਦਲ ਖਾਇਆ ਉਹਨੇ ਕੋਈ ਹਾਂ ਤੁਹਾਨੂੰ ਕਾਗਜ਼ ਫੱਤਰ ਦਿੱਤੇ ਜੈਲੀ ਕਾਗਜ਼ ਦਿੱਤੇ ਸਾਨੂੰ ਕੀ ਨਮਾੜ ਦੇ ਕੀ ਹੈਗਾ ਸੀਗਾ ਪੁੱਛੋ ਵੀ ਨਹੀਂ ਉਹਨਾਂ ਨੇ ਕਿਹਾ ਕਾਲਾਗੀਰ ਨਮਾੜ ਗਿਆ ਤੁਹਾਡੇ ਤੇ ਕੇਸ ਪੈ ਗਿਆ ਹੈ ਕੇਸ ਪੈਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਕਿ ਅਸੀਂ ਦੇਰ ਪਿਆ ਅਸੀਂ ਮੰਗਤਾਂ ਹੈ ਮੰਗਨੇ ਸ਼ੁਰੂ ਕਰ ਦਿੱਤੇ ਕੋਈ ਆਨੇ ਪੈਸੇ ਵੀ ਉਹਨਾਂ ਨੇ ਪੈਸੇ ਵੀ ਕੋਲ ਤੇ ਅੰਨਾ ਕੀ ਇਸ ਚੱਲ ਰਿਹਾ ਇਹਨਾਂ ਦੇ ਕੇਸ ਨੂੰ ਚੱਲ ਰਿਹਾ ਹੈ ਕਿੰਨੇ ਕੇ ਪੈਸੇ ਤੁਸੀਂ ਟ੍ਰਾਂਸਫਰ ਕੀਤੇ ਹਨ ਟ੍ਰਾਂਸਫਰ ਤੇ ਅਹੀ ਮੂ 60 ਲੱਖ ਰੁਪਏ ਆ ਦੇਖਾਉਂਦੇ ਕਿਹੜੇ ਕਿਹੜੇ ਖਾਤੇ ਕਿਤੇ ਤੁਸੀਂ ਇਹ ਉਹਨੇ ਦੀ ਮਾਂ ਦੇ ਖਾਤੇ ਵਿੱਚ ਵੀ ਹੈ ਤੇ ਜਨਾਨੀ ਦੇ ਖਾਤੇ ਵਿੱਚ ਵੀ ਹੈ ਹੋਰ ਕਿਹੜੇ ਕਿਹੜੇ ਖਾਤੇ ਚ ਗਏ ਨੇ ਕਿਹੜਾ ਲੜਕਾ ਸੀਗਾ ਜਿਹੜਾ ਮੇਨ ਹੈਗਾ ਜੀ ਹਾਂ ਉਹ ਮੋਹਨ ਸ਼ਰਮਾ ਤੇ ਉਸਦੀ ਵਾਈਫ ਤੇ ਉਸਦੀ ਮਦਰ ਉਹ ਪਪਾ ਕੌਣ ਸੀਗਾ ਬਾਬਾ ਕੌਣ ਸੀਗਾ ਬੱਬਾ ਹੀ ਦੇਖਿਆ ਨਹੀਂ ਜੀ ਬੱਬਾ ਤੇ ਹੀ ਦੇਖਿਆ ਨਹੀਂ ਬੱਬਾ ਉਹਨੂੰ ਪਤਾ ਆਏਗਾ ਸਾਨੂੰ ਨਹੀਂ ਪਤਾ ਬੰਦੇ ਜਿਹੜਾ ਹਿਰਨ ਕਹਿੰਦੇ ਮਰ ਗਿਆ ਸੀ ਤੁਸੀਂ ਦੇਖ ਹਾਂ ਹਿਰਨ ਮਰ ਗਿਆ ਜਿਹੜਾ ਕਹਿੰਦੇ ਉਹਦਾ ਤੁਹਾਡਾ ਕੇਸ ਚੱਲੂਗਾ ਨਹੀਂ ਤੇ ਤੁਸੀਂ ਦੇਖਿਆ ਕੋਈ ਉਹ ਹਿਰਨ ਵੋਲਾ ਨਹੀਂ ਜੀ ਤੁਸੀਂ ਕਿਸੇ ਹਵਾਂ ਦੇ ਵਿੱਚ ਗਏ ਸੀਗੇ ਨਹੀਂ ਕਿਤੇ ਨਹੀਂ ਗਏ ਸਨ ਕਿਤੇ ਨਹੀਂ ਘੜਿਆ ਉਹਨੇ ਨਾਲ ਆਪੀ ਜਾਂਦਾ ਰਿਹਾ ਕਿੰਨੇ ਕੇ ਪੈਸੇ ਥੋਲੇ ਕੋਠਾ ਲਏ ਉਹਨੇ 60 ਲੱਖ ਰੁਪਈਆ ਕਰ ਲਿਆ 60 ਲੱਖ ਵਿੱਚ ਪੁਲਿਸ ਨੂੰ ਕੰਪਲੀਟ ਨਹੀਂ ਖਪਲੇ ਖਾ ਦੇਗੇ ਸਰਕੂਲ ਪਹਿਲੇ ਮੰਨੇ ਆਨੇ ਲਾਜ ਚੀਜ਼ ਨਹੀਂ ਬੋਲ ਸੁ ਕੰਪਲੇਟ ਕੀਤੀ ਹੈ ਪੁਲਿਸ ਕੰਪਲੇਟ ਕੀਤੀ ਪੀ ਮੰਗ ਕੀ ਕਰਦੇ ਹੋ ਮੰਗੋ ਘਨ ਅਨੇ ਸਾਨੂੰ ਤੇ ਜਾਣਿਆ ਕਿ ਸਭ ਨੂੰ ਸਾਬੋਂ ਨਹੀਂ ਚਾਹੀਦੇ ਸਾਨੂੰ ਹੱਦ 2.5 ਪੈਸੇ ਮਿਲਨੇ ਚਾਹੀਦੇ ਹਾਂਜੀ ਸਰ ਕੀ ਨਾ ਤੁਹਾਡਾ ਮੇਰਾ ਨਾਮ ਬੀਨਕ ਮਾਰਾ ਸਰ ਵੀਰੇ ਜੀ ਕੀ ਗੱਲਬਾਤ ਹੋਈ ਜਲੀ ਠੱਗੀ ਟੋਰੀ ਹੋਈ ਹੈ ਸਰ ਮੇਰੇ ਮੇਰੇ ਮਾਮਾ ਜੀ ਜੋ ਕਿ ਰਾਮ ਲਾਲ ਹੈ ਹੁੰਦਾ ਨਾਂ ਉਹ 2 ਸਾਲ ਪਹਿਲੇ ਗ੍ਰਫ ਚ ਲਟੈ ਰਹੇ ਸੀ ਉਹਨਾਂ ਦੀ ਜਾਣ ਪਛਾਣ ਮੋਹਿਤ ਸ਼ਰਮਾ ਦੇ ਨਾਮ ਹੁੰਦੇ ਜਿਹੜੇ ਕਲਾਸ਼ ਹੋ ਰਿਹਾੰਦਾ ਮੁੰਡਾ ਉਹਦੇ ਨਾਲ ਜਾਣ ਪਛਾਣ ਹੋਈ ਤੇ ਇਹਦਾ ਰਾਮ ਨਾਲ ਦਾ ਕੋਈ ਔਲਾਦ ਨਹੀਂ ਹੈਗੀ ਸੀ ਤੇ ਉਹਨੇ ਫਿਰ ਕਿਹਾ ਕਿ ਮੇਰੇ ਕੋਲ ਇੱਦਾਂ ਦਾ ਕੋਈ ਬਾਬਾ ਹੈ ਉਹ ਤੇਰੀ ਸਾਰੀ ਸਮੱਸਿਆ ਦਾ ਹੱਲ ਕਰ ਦੇਗਾ ਤੇ ਇੱਦਾਂ ਦਾ ਕਰਕੇ ਉਹਨਾਂ ਆਪਣੇ ਜਾਲ 'ਚ ਫਸਾਇਆ ਉਹਨੂੰ ਤੇ ਇੱਦਾਂ ਆਪਣੇ ਜਾਲ 'ਚ ਫਸਾਇਆ ਕਦੀ ਕਹਿੰਦਾ ਇਹਦੀ ਪੂਜਾ ਕਰਨੀ ਆ ਕਦੀ ਕਹਿੰਦਾ ਇਸ ਚੀਜ਼ ਦੀ ਪੂਜਾ ਕਰਨੀ ਆ ਕਦੀ ਇੱਦਾਂ ਦਾ ਕਰਕੇ 60 ਲੱਖ ਰੁਪਏ ਠੱਗੇ ਕਦੀ ਕਹਿੰਦਾ ਹੀਰਨ ਦੀ ਪੂਜਾ ਕਰਨੀ ਆ ਇੰਨੇ ਪੈਸੇ ਲੱਗਣੇ ਆ ਫਿਰ ਕਹਿੰਦਾ ਫਿਰ ਉਹਨਾਂ ਨਵਾਂ ਪਲਾਨ ਬਣਾਇਆ ਕਿ ਹੀਰਨ ਸਾਡੇ ਕੋਲ ਮਰ ਗਿਆ ਤੇ ਜਿਹਨੇ ਜਿਹਨੂੰ ਮੰਗਵਾਇਆ ਉਹਨਾਂ ਤੇਰੇ ਉਤੇ ਕੇਸ ਕਰਤਾ ਕਦੀ ਸੁਪਰੀਮ ਕੋਰਟ ਦਾ ਕੇਸ ਕਰਤਾ ਕਦੀ ਹਾਈ ਕੋਰਟ ਦਾ ਕਦੀ ਨਕਲੀ ਅਸਤਜੋ ਬਣ ਕੇ ਫੋਨ ਕਰੰਦਾ ਹੀ ਕਦੀ ਡੀਐਸਪੀ ਕੋਲ ਫੋਨ ਕਰਵਾਉਂਦਾ ਹੀ ਇਦਾਂ ਦਾ ਕਰਕੇ ਇਸ ਮੋਹਨ ਸ਼ਰਮਾ ਤੇ ਉਹਦੀ ਜਿਹੜੀ ਫੈਮਿਲੀ ਆ ਉਹਨਾਂ ਨੇ ਸਾਲ ਇਹਨੇ ਪਲਾਨ ਬਣਾਇਆਗਾ ਕਿ ਇਦਾਂ ਇਦਾਂ ਕਰਕੇ 60 ਲੱਖ ਰੁਪਏ ਉਹਨਾਂ ਠੱਗੀ ਕੀਤੀ ਹੈਗੀ ਉਹਨੇ ਘਰ ਨਹੀਂ ਕਦੀ ਗੱਲ ਕੀਤੀ ਵੀ ਇਸ ਤਰ੍ਹਾਂ ਮੇਰੇ ਨਾਲ ਗੱਲਬਾਤ ਹੋ ਰਹੀ ਹੈ। ਹਾਂਜੀ ਜਦੋਂ ਵੀ ਗੱਲ ਕਰਦੇ ਸੀ ਉਹ ਟੋਕ ਦਿੰਦੇ ਸੀ ਕਿਦਾ ਕੋਈ ਗੱਲਬਾਤ ਨਹੀਂ ਹੈਗੀ ਆ ਮੈਂ ਠੀਕ ਆ ਤੇ ਮਤਲਬ ਕਿ 2-3 ਮਹੀਨੇ ਪਹਿਲੇ ਮੈਨੂੰ ਪਤਾ ਚੱਲਿਆ ਸੀ ਤੇ ਫਿਰ ਮੈਂ ਥੋੜੀ ਜਿਹੀ ਜਾਂਚ ਪੜਤਾਲ ਕੀਤੀ ਫਿਰ ਮੈਨੂੰ ਪਤਾ ਚੱਲਿਆ ਸੀ। ਪੁਲਿਸ ਕੰਪਲੇਨਟ ਕੀਤੀ ਹੈ? ਹਾਂਜੀ ਕੀਤੀ। ਅੱਜ ਜਦੋਂ 12 ਮਾਰਚ ਨੂੰ ਕੀਤੀ ਸੀ ਕੰਪਲੇਨ ਤੇ ਅੱਜ 2 5 ਜੁਲਾਈ ਹੋ ਗਈ ਆ। ਪੁਲਿਸ ਵੱਲੋਂ ਕੋਈ ਕਾਰਵਾਈ ਹੋਈ ਹੈ? ਕਾਰਵਾਈ ਕਰਦੇ ਵੇ ਆ ਗਈ ਹੀ ਦੋ ਤਿੰਨ ਵਾਰੀ ਤੇ ਉਹ ਕਹਿੰਦੇ ਕਿ ਚਲੇ ਵੇ ਬੈਰੀਫਿਕੇਸ਼ਨ ਕਰੀ ਜਾਂਦੇ ਆਪਾਂ ਐਫ ਆਈ ਆਰ ਹੋ ਗਈ ਹੈ ਹਾਂਜੀ ਐਫ ਆਈ ਆਰ ਕਰਵਾਈ ਹੈ ਕੀ ਮੰਗ ਕੀ ਕਰਦੇ ਆ ਮੰਗ ਇਹੀ ਹੈ ਕਿ ਉਹ ਤੇ ਉਹਨਾਂ ਨੇ ਇਹੀ ਸੋਚ ਰਹਾ ਹੈ ਕਿ ਮੁੰਡੇ ਨੂੰ ਸਜ਼ਾ ਹੋ ਜਾਏਗੀ ਤੇ ਆਪਾਂ ਕੋਈ ਪੈਸਾ ਨਹੀਂ ਦੇਣਾ ਤੇ ਆਪਾਂ ਸਜ਼ਾ ਨੂੰ ਕੀ ਕਰਨਾ ਹੈ ਸਾਨੂੰ ਮਤਲਬ ਕਿ 60 ਸਾਲ ਦੀ ਉਹਦੀ ਉਮਰ ਹੈ ਜਿੰਨੀ ਵੀ ਉਹ ਰਿਟਾਇਰਮੈਂਟ ਆਇਆ ਹੀ ਉਹ ਸਾਰੀ ਉਹਨੂੰ ਦੇਤੀ ਆ ਤੇ ਹੁਣ ਲਾਗੇ ਬਜ਼ੁਰਗ ਮਾਤਾ ਜੀ ਆ ਹੁੰਦੇ ਤੇ ਉਹ ਆਪੇ ਵੀ ਬਜ਼ੁਰਗ ਹੈ ਤੇ ਉਹਨਦੀ ਕੋਈ ਰਿਕਤ ਦੇਖਭਾਲ ਕਰਨ ਵਾਲਾ ਵੀ ਕੋਈ ਵੀ ਨਹੀਂ ਹੈ। ਉਹ ਇਹਦੇ ਚ ਅਸੀਂ ਸਾਡੇ ਕੋ ਕੰਪਲੇਂਟ ਇੱਕ ਰੀਸੀਵ ਹੋਈ ਸੀਗੀ ਫਿਰ ਡੀਐਸਪੀ ਤਾਰ ਵੱਲੋਂ ਇਹਨਾਂ ਦੀ ਸਰ ਵੱਲੋਂ ਇਹਨਾਂ ਦੀ ਇਨਕੁਆਇਰੀ ਕੀਤੀ ਗਈ ਹੈ। ਇਨਕੁਆਇਰੀ ਤੋਂ ਬਾਅਦ ਐਫਆਈਆ ਰਜਿਸਟ੍ਰੇਸ਼ਨ ਹੋਈ ਹੈ। ਐਫਆਈਆ ਨੰਬਰ 77 420 467 671 120 ਬੀ ਲਹੀ ਹੈ ਨਾਲ। ਇਹਦੇ ਚ ਜਿਹੜਾ ਕੰਪਲੇਨੈਂਟ ਸੀਗਾ ਉਹਦੇ ਤੋਂ ਆਲਮੋਸਟ 60 ਲੱਖ ਦੀ ਠੱਗੀ ਹੋਈ ਹੈ। ਜੋ ਇਨੀਸ਼ੀਅਲੀ ਪਤਾ ਲੱਗਾ ਕਿ ਉਹਦੇ ਘਰ ਬੱਚਾ ਵਗੈਰਾ ਨਹੀਂ ਸੀਗਾ ਤੇ ਉਸ ਤਰੀਕੇ ਦੇ ਨਾਲ ਉਹਨੂੰ ਸਲਾਇਆ ਗਿਆ ਕਿ ਹਾਂ ਤੁਸੀਂ ਤੇ ਤੇਰੇ ਘਰ ਬੱਚਾ ਹੋਊਗਾ ਤੇ ਇਸ ਤਰੀਕੇ ਨਾਲ ਬਾਬਾ ਜੀ ਬਣ ਕੇ ਉਸ ਤੋਂ 60 ਲੱਖ ਰੁਪਏ ਦੀ ਠੱਗੀ ਹੋ ਜਿੱਚੋਂ ਆਰਾਊਂਡ 30 ਲੱਖ ਰੁਪਇਆ ਬੈਂਕ ਟ੍ਰਾਂਸਫਰ ਹੋ ਤੋ ਬਾਬਾਦਰ ਜੋ ਗਿਆ ਦੀ ਹਾਂਜੀ ਹਾਂਜੀ ਕੇਸ ਰਜਿਸਟਰਡ ਹੋ ਗਿਆ ਅਰੋਪੀ ਫੜਿਆ ਗਿਆ ਅਰੋਪੀ ਤੇ ਰੇਡ ਕੀਤੀ ਹੈ ਜੀ ਉਹਨੂੰ ਜਲਦੀ ਅਰੈਸਟ ਕੀਤਾ ਜਾਵੇ